ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਯੋਗ ਚੇਅਰਮੈਨ ਸਾਹਿਬ ਸਾਡੇ ਪੰਜ ਸਰਪੰਚ ਆਮ ਆਦਮੀ ਪਾਰਟੀ ਦੀ ਸਾਰੀ ਕ੍ਰੀਮ ਬਾਈ ਇੱਕ ਤੋਂ ਇੱਕ ਚੜ ਕੇ ਇੱਕ ਤੋਂ ਇੱਕ ਚੜ ਕੇ ਸਾਰੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ ਮੇਰੇ ਲਈ ਸਾਰੇ ਹੀ ਸਤਿਕਾਰਯੋਗ ਮੇਰੇ ਭਰਾ ਮੇਰੀ ਇੱਕ ਨੇਚਰ ਆਵਾ ਨਾਵਾਂ ਦੇ ਚੱਕਰ 'ਚ ਨਹੀਂ ਪੈਂਦਾ ਹੁੰਦਾ ਨਾ ਪੂਰੇ ਕਬਰ ਨਹੀਂ ਹੁੰਦੇ ਮੈਂ ਕਿਸੇ ਭਰਾ ਦੀ ਨਾਰਾਜ਼ਗੀ ਨਹੀਂ ਚਾਹੁੰਦਾ ਤੁਹਾਡੇ ਭਰਾਵਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਸਵਾਗਤ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਪਲ ਕੱਢੇ ਆਮ ਆਦਮੀ ਪਾਰਟੀ ਦੀ ਸਫਲਤਾ ਲਈ ਭਾਈ ਅਸੀਂ ਰਾਤ ਦਿਨ ਇੱਕ ਕਰ ਦੇਾਂਗੇ ਰਾਤ ਦਿਨ ਇੱਕ ਮੈਂ ਵਿਸ਼ਵਾਸ ਦਿਵਾਉਣਾ ਇਹ ਕੋਈ ਲੰਬੜਦਾਰੀ ਨਹੀਂ ਇਹ ਕੋਈ ਕਲਗੀ ਨਹੀਂ ਇਹ ਕੋਈ ਫੀਤੀ ਨਹੀਂ ਅਸੀਂ ਸੇਵਾ ਭਾਵਨਾ ਦੇ ਨਾਲ ਸਾਰੇ ਭਰਾ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਬਲੰਦੀਆਂ ਤੇ ਪਚਾਵਾਂਗੇ ਆਮ ਆਦਮੀ ਪਾਰਟੀ ਦੇ ਜਿਹੜੇ ਝੰਡੇ ਆ ਉਹ ਅਸੀਂ ਬਲੰਦ ਕਰਾਂਗੇ ਤੇ ਮੈਂ ਨਾਲ ਇਹ ਵੀ ਕਹਿ ਦੇਣਾ ਚਾਹਣਾ ਪੰਚੀਆਂ ਸਰਪੰਚੀਆਂ ਬਲਾਕ ਸਮਤੀਆਂ ਇਹ ਵੀ ਸਾਰੀਆਂ ਜਿੱਤਾਂਗੇ ਭਾਈ ਐਮਐਲਏ ਦੀ ਸੀਟ ਵੀ ਜਿੱਤਾਂਗੇ ਹਰਪਿੰਦਰ ਸਿੰਘ ਪਿੰਦਰ ਪਡੋਰੀ ਨੂੰ ਅਸੀਂ ਵਿਧਾਨ ਸਭਾ ਵਿੱਚ ਭੇਜਾਂਗੇ ਸੋ ਮੈਂ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੁਹਾਡਾ ਇੱਕ ਇੱਕ ਪਲ ਮੇਰੇ ਸਿਰ ਮੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਬੈਠੇ ਮਾਰਕੀਟ ਕਮੇਟੀ ਮੈਂਬਰ ਔਰ ਦੇ ਚੇਅਰਮੈਨ ਸਾਹਿਬ ਤੇ ਮਲਸੀਆਂ ਸ਼ਹਿਰ ਨਿਵਾਸੀ ਆਮ ਪਾਰਟੀ ਦੇ ਵਰਕਰ ਸਹਿਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਰਾਗੋ ਬੜੀ ਖੁਸ਼ੀ ਦਾ ਦਿਨ ਮੈਂ ਮਹਿਸੂਸ ਕਰਦਾ ਕਿਉਂਕਿ ਆਮ ਪਾਰਟੀ ਦੇ ਹਲਕਾ ਇੰਚਾਰਜ ਨੇ 15 ਅਗਸਤ ਵਾਲੇ ਦਿਨ ਮੇਰੀ ਇੱਕ ਜ਼ਿੰਮੇਵਾਰੀ ਲਈ ਸੀ ਕਿ ਮਲਸੀਆਂ ਦੇ ਵਿੱਚ ਜੋ ਆਮ ਪਾਰਟੀ ਦਾ ਸਮੁੱਚਾ ਵਰਕਰ ਆ ਉਹਨੂੰ ਇਕੱਠੇ ਕਰਨ ਨੂੰ ਮੈਨੂੰ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਅਰਦਾਸ ਕਰਦਿਆਂ ਇੱਕ ਅਹਿਸਾਸ ਹੋ ਰਹੀ ਸੀ ਕਿ ਸਹਬ ਹੱਥ ਵੜਿਆਈਆਂ ਜਿਸ ਭਾਵੇਂ ਇਸ ਦੇ ਇੱਕ ਗੁਰੂ ਦੀ ਕਿਰਪਾ ਦੇ ਨਾਲ ਜੇ ਪਾਰਟੀ ਨੇ ਕੋਈ ਜ਼ਿੰਮੇਵਾਰੀ ਲਈ ਸੀ ਮੈਂ ਪਿਛਲੇ 5-6 ਦਿਨਾਂ ਤੋਂ ਇਸ ਕੰਮ ਲਈ ਆਪਣੀ ਕੋਸ਼ਿਸ਼ ਕਰ ਰਿਹਾ ਸੀ ਸਾਰਿਆਂ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਕਿਉਂਕਿ ਇਹ ਚੀਜ਼ ਮੈਂ ਦੇਖੀ ਆ 25-30 ਸਾਲ ਤੋਂ ਮੈਂ ਰਾਜਨੀਤੀ ਦੇ ਵਿੱਚ ਆ ਜਿਹੜੀ ਪਾਰਟੀ ਧੜੇਬੰਦੀ ਵਿੱਚ ਪੈ ਜਾਂਦੀ ਆ ਉੱਥੇ ਉਹ ਪਾਰਟੀ ਕਮਜ਼ੋਰ ਹੋ ਜਾਂਦੀ ਆ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੈਂ ਇੱਥੇ ਅੱਜ ਸੋਹ ਸਾਬ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਗੱਲ ਨੂੰ ਮੰਨਦੇ ਹੋਏ ਆਪਣੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਅੱਜ ਇਸ ਕਾਰਜ ਦੇ ਵਿੱਚ ਮਹੂੰਦियत ਕਰਕੇ ਇਹ ਸਬੂਤ ਦਿੱਤਾ ਕਿ ਅਸੀਂ ਚਾਹੁੰਦੇ ਆ ਕਿ ਆਮ ਪਾਰਟੀ ਜਿਹੜੀ ਆ ਵਲਸੀਆਂ ਦੇ ਵਿੱਚ ਮਜ਼ਬੂਤ ਹੋਵੇ ਤੇ ਮੈਂ ਨਰਮਲ ਸਰਾਪਾ ਦੀ ਦਾੜੀ ਮੇਰੀ ਚਿੱਟੀ ਆ ਹੈਗੇ ਮੇਰ ਤੋਂ ਵੱਡੇ ਕਿਉਂਕਿ ਮੈਂ ਬਚਪਨ ਦਾ ਪੇਤੀ ਆ ਮੈਂ ਵੱਡੇ ਭਰਾ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜੀਆਂ ਇਹ ਜ਼ਿੰਮੇਵਾਰੀਆਂ ਜਦੋਂ ਮਿਲ ਜਾਂਦੀਆਂ ਬੰਦੇ ਨੂੰ ਉਤੋਂ ਮਗਰੋਂ ਲੋਕਾਂ ਦੇ ਕੰਮਾਂ ਲਈ ਦਿਨ ਰਾਤ ਤਤਪਾ ਰਹਿਣਾ ਪੈਂਦਾ ਤੇ ਹਮੇਸ਼ਾ ਨਿਮਾਣਾ ਬਣ ਕੇ ਰਹਿਣਾ ਪੈਂਦਾ ਇਸ ਚੀਜ਼ ਦੀ ਤੁਸੀਂ ਇੱਕ ਫਰਕ ਕਰਿਓ ਜਿਹੜੇ ਬੰਦੇ ਰਾਜਨੀਤੀ 'ਚ ਆ ਜਾਂਦੇ ਆ ਜਿਹੜੇ ਬੰਦੇ ਪੰਚ ਸਰਪੰਚ ਬਣ ਜਾਂਦੇ ਆ ਉਹ ਹਰੇਕ ਗਰੀਬ ਅਮੀਰ ਚੰਗੇ ਮਾੜੇ ਦੇ ਹਰੇਕ ਦੇ ਦੁੱਖ ਵਿੱਚ ਸੁੱਖ ਦੇ ਵਿੱਚ ਸਮੂਲੀਅਤ ਕਰਦੇ ਆ ਉਹਦਾ ਕਾਰਨ ਇਹ ਹੀ ਹੁੰਦਾ ਕਿ ਉਹਨਾਂ ਦੀ ਆਪਾਂ ਨੂੰ ਸਭ ਦੀ ਲੋੜ ਆ ਤੁਸੀਂ ਮਰਮਨ ਸਿੰਘ ਸਰਾਬਾ ਜੀ ਮੈਂ ਬਤਕਾਬ ਸਰਾਬਾ ਜੀ ਨਾਲ ਵੀ ਤੁਹਾਨੂੰ ਅਪੀਲ ਕਰ ਦਿੰਦਾ ਕਿਉਂਕਿ ਵੱਡਾ ਭਰਾ ਮੇਰਾ ਰੋਕੇ ਬੋਲਦਾ ਘਟਿਆ ਤੁਹਾਨੂੰ ਮੇਰੀ ਰਿਕਵੈਸਟ ਆ ਕਿ ਅੱਜ ਪਾਰਟੀ ਨੇ ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ ਤੁਸੀਂ ਇਕੱਠੇ ਹੋ ਕੇ ਗੁਰੂ ਘਰ ਵਿਖੇ ਅਰਦਾਸ ਕੀਤੀ ਪਿਛਲੇ ਮਨਮਟਾਵ ਗਿਲੇ ਸ਼ਿਕਵੇ ਦੂਰ ਕਰਕੇ ਕੁਝ ਪਰਿਵਾਰਾਂ ਦੇ ਵਿੱਚ ਕੁਝ ਆਪਣੇ ਵਰਕਰਾਂ ਦੇ ਵਿੱਚ ਜਿਹੜੇ ਵੀ ਸੀਗੇ ਉਹਨਾਂ ਨੂੰ ਦੂਰ ਕਰਕੇ ਸਾਰਿਆਂ ਨੇ ਅੱਜ ਤੋਂ ਇਕੱਠੇ ਹੋ ਕੇ ਰਲ ਮਿਲ ਕੇ ਸਾਥ ਦੇਣਾ ਕੋਈ ਦਿਲ ਵਿੱਚ ਕਿਸੇ ਦੇ ਨਾਲ ਈਰਖਾ ਨਾ ਕੀਤੀ ਜਾਵੇ ਕਿਸੇ ਦੇ ਨਾਲ ਵੀ ਕੋਈ ਵਿਰੋਧ ਵਾਲੀ ਭਾਵਨਾ ਨਾ ਹੋਵੇ ਸਾਰੇ ਰਲ ਮਿਲ ਕੇ ਇੱਕ ਦਾ ਇੱਕ ਜੋੜੀ ਤੇ 11 ਬਣਦੇ ਆ ਸਾਰਿਆਂ ਦੇ ਵੱਤੋਂ ਵੱਗ ਸਹਿਯੋਗ ਕਰਕੇ ਆਪਣੀ ਟੀਮ ਨੂੰ ਉੱਚਾ ਕਰਨਾ ਜੇਕਰ ਤੁਸੀਂ ਇਕਿਆਂ ਤੇ ਮਤਲਬ ਆ ਤੇ ਜੇ ਇਕੱਲੇ ਆ ਤੇ ਜਿਹੜਾ ਮਰਜੀ ਐ ਉਹਨੂੰ ਤੇ ਐ ਮੂਜੇ ਨੂੰ ਮਰਜੀ ਮਰੋੜ ਦੇਵੇ ਇੱਕੇ ਵਿਅਕਤੀ ਵਰਕਤ ਆ ਸਾਰੇ ਜਣੇ ਰਲ ਮਿਲ ਕੇ ਆਏ ਹੱਸ ਇੱਕੇ ਵਿੱਚ ਰਹਿਣਾ ਸਾਰਿਆਂ ਨੂੰ ਬੇਨਤੀ ਆ ਜੇ ਕਿਸੇ ਦੇ ਮਨ ਨੂੰ ਇਸ ਨੇ 56 ਦਿਨਾਂ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ ਸਮਝਾਉਂਦੇ ਆ ਵਿਝਾਉਂਦੇ ਆ ਕਿਸੇ ਗੱਲ ਦੇ ਵਿੱਚ ਦਾਸ ਦੇ ਕੋਲੋਂ ਕੋਈ ਉਹਨੇ ਕੀ ਕਿਸੇ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ ਤੇ ਉਹਦੀ ਮਖੀਵਾ ਮੰਗਦਾ ਸਾਰਿਆਂ ਦਾ ਮਾਨ ਸਤਕਾਰ ਬਰਾਬਰ ਹੋਊਗਾ ਨਰਮਲ ਸਿੰਘ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਸਾਰਿਆਂ ਦੇ ਰਲ ਕੇ ਆਪਣੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਮਨ ਵਿੱਚ ਕਿਤੇ ਛਿਪੇ ਉਹਨਾਂ ਨੂੰ ਦੂਰ ਕਰਕੇ ਇੱਕ ਹੋ ਕੇ ਪਾਰਟੀ ਦੀ ਜਿਹੜੀ ਤੇ ਲੋਕਾਂ ਦੀ ਸੇਵਾ ਜਿਹੜੀ ਉਹ ਕਰਨੀ ਆ ਪਾਰਟੀ ਦਾ ਬੈਂਦਰ ਉੱਚਾ ਫੇਰੀ ਚੱਕ ਹੁੰਦਾ ਜੇ ਤੁਸੀਂ ਲੋਕਾਂ ਦੀ ਇਮਾਨਦਾਰੀ ਦੇ ਨਾਲ ਤਨਮਨ ਦੇ ਨਾਲ ਸੇਵਾ ਕਰੋਗੇ ਸਾਰੇ ਰਾਕੇ ਇਕੱਠੇ ਹੋ ਕੇ ਹਮਲਾ ਮਾਰੋ ਪਾਰਟੀ ਨੂੰ ਮਜ਼ਬੂਤ ਕਰੋ ਲੋਕਾਂ ਦੇ ਕੰਮਾਂ ਨੂੰ ਵੱਧ ਤੋਂ ਵੱਧ ਮਜ਼ਬੂਤੀ ਦਿਓ ਤਰਜੀਹ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ